ਘਰ ਦਿਖਾ ਰਹੇ ਜੀ, ਸਾਰੇ ਘਰ ਬੰਦ ਹੋਏ ਹੋਏ ਆ। ਇੱਥੇ ਪਾਣੀ ਕਾਫੀ ਆ ਗਿਆ ਸੀ। ਇਹ ਸਾਰੇ ਘਰ ਵਿਹਲੇ ਹੋ ਕੇ ਤੇ ਆਪਣੇ ਉੱਪਰਲੇ ਬੰਨੇ ਸਕੂਲ ਵਿੱਚ ਗਏ ਹੋਏ ਨੇ ਤੇ ਉੱਥੇ ਰਹਿਣ ਬਸੇਰਾ ਬਣਾਇਆ ਹੋਇਆ ਵਾ ਤੇ ਸਾਰੇ ਬੰਦੇ ਭੇਜੇ ਆ ਜੀ, ਇੱਥੇ ਰਹੋ। ਤੇੜਾਂ ਆਈਆਂ ਹੋਈਆਂ ਨੇ ਤੇ ਆਜੋ ਉੱਥੇ ਮਾਤਾ ਨਾਲ ਗੱਲ ਕਰਦੇ ਆ ਜੀ। ਮਾਤਾ ਜੀ, ਤੁਹਾਡੇ ਘਰ ਦੇ ਕਿੱਦਾਂ ਤੇੜਾਂ ਤੂੜਾਂ ਆਈਆਂ, ਮਕਾਨ ਡਿੱਗੇ ਹੋਏ ਆ ਜੀ?
ਡਿੱਗੇ ਹੋਏ ਆ।
ਹਾਂਜੀ ਹਾਂਜੀ, ਪ੍ਰਸ਼ਾਸਨ ਕੋਲ ਤੁਸੀਂ ਕੀ ਮੰਗ ਕਰਦੇ ਆ ਜੀ?
ਅਸੀਂ ਮੰਗ ਕਰਦੇ ਹਾਂ ਸਾਡੇ ਮਕਾਨ ਬਣਾ ਦੇਣ ਸਾਨੂੰ।
ਹਾਂਜੀ ਹਾਂਜੀ।
ਤੇ ਸਾਨੂੰ ਤਾਂ ਬਾਹਲੇ ਹੀ ਗਰੀਬ ਆ।
ਹਾਂਜੀ। ਤੁਸੀਂ ਭਾਈ ਕੁਝ ਕਹਿਣਾ ਚਾਹੁੰਦੇ?
ਇੱਦਾਂ ਜੀ, ਇਹ ਬਹੁਤ ਤੰਗੀ ਆਈ ਮੀਂਹ ਦਾ ਕਰਕੇ, ਮਕਾਨ ਡਿੱਗਦੇ ਪਏ ਆ, ਇਸ ਲਈ ਥੋੜ੍ਹੀ ਜਿਹੀ ਮਦਦ ਕੀਤੀ ਜਾਵੇ ਤੇ ਵਧੀਆ ਗੱਲ ਹੈ ਜੀ। ਸਾਨੂੰ ਫਾਰਮ ਫੂਰਮ ਭਰੇ ਸੀ, ਹਾਲੇ ਤੱਕ ਜਿੱਦਾਂ ਗ੍ਰਾਂਟ ਨੂੰ ਕੋਈ ਵੀ ਨਹੀਂ ਮਿਲੀ ਗੀ। ਇਹ ਬੇਨਤੀ ਕੀਤੀ ਜਾਂਦੀ ਹੈ ਜੀ।
ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਗਰੀਬ ਘਰਾਂ ਦੀ ਹੈਲਪ ਕੀਤੀ ਜਾਵੇ।
ਓਕੇ।
ਆਜੋ ਤੁਹਾਡੀ ਗੱਲਬਾਤ ਕਰ ਰਹੇ ਹਾਂ ਮਡਿਆਲੇ ਪਿੰਡ ਦੇ ਚੌਂਕੀਦਾਰ ਸਾਹਿਬ ਨਾਲ। ਤੇ ਸਰ, ਇੱਥੇ ਪਾਣੀ ਕਿੰਨਾ ਕੁ ਆਇਆ ਹੋਇਆ ਸੀਗਾ ਜੀ?
ਪਾਣੀ ਦਾ ਸਾਡੇ ਕੋਠੇ ਡਿੱਗਣ ਨੂੰ ਫਿਰਦੇ ਆ।
ਡਿੱਗਣ ਨੂੰ ਫਿਰਦੇ। ਤਕਰੀਬਨ ਕਿੰਨਾ ਕੁ ਪਾਣੀ ਚੜ੍ਹ ਗਿਆ ਜੀ ਇੱਥੇ?
ਪਾਣੀ ਇੱਥੇ ਉਹ 3-3 ਫੁੱਟ ਆ।
3-3 ਫੁੱਟ ਪਾਣੀ ਚੜ੍ਹਿਆ ਜੀ?
ਮਗਰ ਤਾਂ 8-9 ਫੁੱਟ ਆ।
ਅੱਛਾ ਜੀ, ਇਹ ਪਾਣੀ ਕਿੱਧਰੋਂ ਆ ਰਿਹਾ ਸਾਰਾ? ਇਹ ਮੀਂਹ ਦਾ ਪਾਣੀ ਹੈ ਨਾ ਜੀ?
ਮੀਂਹ ਦਾ ਪਾਣੀ।
ਹਾਂਜੀ ਹਾਂਜੀ, ਇਹ ਕਿੱਧਰੋਂ ਆ ਰਿਹਾ ਪਾਣੀ ਸਾਰਾ?
ਰੌਲੀ ਮੜਿਆਲਾ, ਇੱਧਰ ਰੌਲੀ ਵਾਲਾ ਸਾਰਾ।
ਮਤਲਬ ਮਹਿਦਪੁਰ ਵਾਲਾ ਜਿਹੜਾ ਵੀ ਪਾਣੀ ਸਾਰਾ ਏਰੀਆ ਦਾ ਇੱਥੇ ਆ ਰਿਹਾ।
ਇੱਥੇ ਆ ਰਿਹਾ।
ਹਾਂਜੀ ਹਾਂਜੀ, ਠੀਕ ਆ, ਇੱਥੇ ਚੜ੍ਹਿਆ। ਹਾਂਜੀ। ਮਤਲਬ ਤੁਸੀਂ ਤਾਂ ਇੱਥੇ ਰਹਿੰਦੇ ਆ, ਤੁਹਾਨੂੰ ਸਾਰਾ ਕੁਝ ਪਤਾ ਪੈਂਦਾ।
ਹਾਂਜੀ ਹਾਂਜੀ।
ਹਾਂਜੀ, ਤੁਹਾਨੂੰ ਦਿਖਾ ਰਹੇ ਹਾਂ ਤੇ ਜਿਨ੍ਹਾਂ ਦੇ ਘਰੇ ਪਾਣੀ ਆਇਆ ਸੀਗਾ, ਤਕਰੀਬਨ ਉਹ ਫੈਲ ਪਾਉਣ ਲੱਗੇ, ਉੱਤੋਂ ਡਿੱਗ ਪਏ ਆ, ਤੇ ਉਹਨਾਂ ਨਾਲ ਤੁਹਾਡੀ ਗੱਲ ਕਰਾਉਂਦੇ ਹਾਂ। ਇਹ ਭਾਜੀ ਕਿੱਦਾਂ ਡਿੱਗੇ ਤੁਸੀਂ?
ਹਾਂਜੀ ਭਾਜੀ, ਮੈਂ ਤਰਪਾਲ ਪਾ ਰਿਹਾ ਸੀ ਜੀ ਕੋਠੇ ਤੇ ਜੀ।
ਹਾਂਜੀ ਹਾਂਜੀ।
ਹਾਂਜੀ, ਮੈਂ ਮੇਰੇ ਲੱਗਾ ਇੱਟ ਰੱਖਣ, ਸਾਡੇ ਵਾਲੇ ਕੋਠੇ ਤੋਂ ਥੱਲੇ ਨੂੰ ਲੱਗ ਗਿਆ ਜੀ।
ਤੇ ਬਾਲਾ ਟੁੱਟ ਗਿਆ ਜੀ?
ਹਾਂਜੀ ਹਾਂਜੀ, ਬਾਲਾ।
ਬਾਲਾ ਟੁੱਟ ਕੇ ਵਰਿਆ ਨਾ ਜੀ। ਤੇ ਪਾਣੀ ਤਕਰੀਬਨ ਕਾਫੀ ਤੁਹਾਡੇ ਘਰੇ ਆਇਆ
ਹਾਂਜੀ ਹਾਂਜੀ, ਕਾਫੀ ਆਇਆ ਜੀ।
ਛੱਤਾਂ ਚੋਣ ਡਈਆਂ ਸਾਰੀਆਂ, ਕਮਰੇ ਚੋਈ ਜਾਂਦੇ ਸਾਰੇ, ਸਮਾਨ ਭਿੱਜ ਗਿਆ ਸਾਰਾ ਸਾਡਾ, ਦਾਣਾ ਫੱਕਾ ਵੀ ਸਾਰਾ ਭਿੱਜ ਗਿਆ।
ਤੇ ਤੁਸੀਂ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਹੋ?
ਅਸੀਂ ਕਹਿੰਦੇ ਸਾਨੂੰ ਘਰ ਬਾਰ ਲੈਂਟਰ ਪਾ ਕੇ ਦਿਓ, ਸਾਡਾ ਬਹੁਤ ਕੰਮ ਖਰਾਬ ਆ, ਸਾਡੀਆਂ ਛੱਤਾਂ ਭਾਵੇਂ ਹੁਣ ਡਿੱਗ ਜਾਵੇ ਸਾਡਾ ਤਾਂ ਘਰ, ਸਾਡਾ ਬਹੁਤ ਔਖਾ ਨਿਆਣਿਆਂ ਦਾ। ਭਾਜੀ ਹੁਣੀ ਸਾਨੂੰ ਪੰਚਾਇਤ ਕੱਢ ਕੇ ਲਿਆਈ ਸਾਡੀ ਇੱਥੇ।
ਤੁਹਾਡੇ ਸਰਪੰਚ ਸਾਹਿਬ ਹੈਲਪ ਕਰਦੇ ਹੋ?
ਹਾਂਜੀ, ਪੰਚਾਇਤ ਸਾਡੀ ਹੈਲਪ ਕੀਤੀ।
ਸਰਪੰਚ ਵਧੀਆ ਵਾ ਪਿੰਡ ਚ ਸੁਣਿਆ।
ਹਾਂਜੀ, ਸਾਡੀ ਭਾਜੀ ਹੁਣੀ ਕੱਢ ਕੇ ਲਿਆਏ ਇੱਥੇ, ਸਾਡਾ ਸਮਾਨ ਲੱਦ ਕੇ ਲਿਆਏ ਆ।
ਠੀਕ ਹੈ ਜੀ। ਮਾਤਾ ਜੀ, ਤੁਸੀਂ
ਹਾਂਜੀ, ਅਸੀਂ ਬੋਲ ਸਕਦੇ ਹਾਂ ਵੀ ਅਸੀਂ ਮੁਸ਼ਕਲ ਤੋਂ ਬਹੁਤ ਆਏ ਹਾਂ।
ਚਲੋ।
ਹਾਂਜੀ।
ਚਲੋ ਠੀਕ ਹੈ।
ਠੀਕ ਹੈ ਜੀ।
ਇਹ ਮਾਤਾ ਜੀ, ਮਢਿਆਲੇ ਪਿੰਡ ਵਿੱਚ ਕਾਫੀ ਪਾਣੀ ਆਇਆ ਥੱਲੇ ਬੰਨੇ ਮੈਂ ਦੇਖਿਆ, ਤੇ ਤੁਹਾਡੇ ਵੀ ਤਕਰੀਬਨ ਇੱਥੇ ਪਾਣੀ ਕਾਫੀ ਚੜਿਆ ਹੋਣਾ ਮੇਰੇ ਖਿਆਲ ਨਾਲ।
ਬਹੁਤ ਪਾਣੀ। ਹੋਰ ਅੰਦਰਾਂ 'ਚ ਵੀ ਵੜ ਗਿਆ ਗੋਡੇ ਗੋਡੇ ਪਾਣੀ।
ਤੇ ਹਾਂਜੀ, ਇਹ ਕਦੋਂ ਕੁ ਲੱਥਿਆ ਪਾਣੀ ਇੱਥੋਂ?
ਇਹ ਪਾਣੀ ਜੀ ਅੱਜ ਹੀ ਲੱਥਾ ਹੈ।
ਅੱਜ ਹੀ ਲੱਥਾ। ਕਿੰਨਾ ਕਿੰਨਾ ਚੜਿਆ ਸੀਗਾ ਪਾਣੀ ਇੱਥੇ ਤੁਹਾਡੇ ਘਰਾਂ 'ਚ?
ਹਾਂ, ਅੱਜ ਹੀ। ਪਾਣੀ ਗੋਡੇ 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 ਪਾਣੀ ਆ ਗਿਆ ਅੰਦਰ ਕਮਰਿਆਂ 'ਚ।
ਗੋਡੇ ਗੋਡੇ। ਹਾਂਜੀ, ਤੇ ਮੈਂ ਤਕਰੀਬਨ ਦੇਖਿਆ ਵਾ ਇੱਥੋਂ ਕਈ ਘਰ ਮਤਲਬ ਸਕੂਲੇ ਵੀ ਚਲੇ ਗਏ ਨਾ ਜੀ?
ਹਾਂ, ਸਕੂਲੇ ਚਲੇ ਗਏ।
ਹਾਂਜੀ, ਜਿਹੜੇ ਜ਼ਿਆਦਾ ਡੁੱਬੇ ਸੀ ਉਹ ਸਕੂਲੇ ਗਏ ਨੇ?
ਹਾਂ, ਅਸੀਂ ਵੀ ਡੁੱਬੇ ਹੀ ਸੀ।
ਅੱਛਾ ਅੱਛਾ ਜੀ, ਤੇ ਪਰ ਤੁਸੀਂ ਆਪਣਾ ਘਰ ਨਹੀਂ ਛੱਡ ਕੇ ਗਏ ਨਾ?
ਹਾਂ। ਹਾਂ, ਅਸੀਂ ਘਰ ਨਹੀਂ ਛੱਡ ਕੇ ਗਏ।
ਇੰਨਾ ਤੇ ਪ੍ਰੇਮ ਘਰ ਨਾਲ ਨਾ ਜੀ।
ਹੋਰ ਮੇਰਾ ਤਾਂ ਇੰਨਾ ਦਿਲ ਥੋੜਾ ਏ ਤੇ ਮੈਂ ਤਾਂ ਆਂਦੀ ਸੀ ਵੀ ਕੀ ਪਤਾ ਸਾਨੂੰ ਕੀ ਗੱਲ ਬਣਨੀ ਕੀ ਨਹੀਂ, ਜਿੱਦਾਂ ਅਗਲਿਆਂ ਦੇ ਪਾਣੀ ਪੂਣੀ ਆਏ ਹਨਾ।
ਹਾਂਜੀ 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 ਹਾਂਜੀ, ਇਹ ਤਾਂ ਪਾਣੀ ਆਇਆ ਤਾਂ ਕਿਹੜਾ ਕੋਈ।
ਘਰ ਪਤਾ ਕਿੰਨੀ ਮਿਹਨਤ ਨਾਲ ਬਣਾਈ ਦੇ ਆ ਚੀਜ਼ਾਂ।
ਆਜੋ ਤੁਹਾਨੂੰ ਲਿਆਏ ਆ ਮਢਿਆਲੇ ਪਿੰਡ ਵਿੱਚ, ਤੇ ਜਿਹੜੇ ਘਰ ਡਿੱਗਣ ਤੇ ਆਏ ਹੋਏ ਨੇ ਤੇ ਉਹਨਾਂ ਦੇ ਘਰ ਵਾਲਿਆਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਤੇ ਭਾਜੀ, ਤੁਸੀਂ ਸਰਕਾਰ ਨੂੰ ਕੀ ਮੰਗ ਰੱਖੀ ਹੈ?
ਇੱਥੇ ਹੜ੍ਹ ਦੇ ਕਰਕੇ ਆ, ਮੀਂਹ ਦਾ ਕਰਕੇ ਤੇ ਸਾਡੇ ਕਮਰੇ ਡਿੱਗ ਚੱਲੇ ਰੇ ਤੇ ਸਰਕਾਰ ਨੂੰ ਕਹੇ ਸਾਡੀ ਥੋੜ੍ਹੀ ਜਿਹੀ ਹੈਲਪ ਕੀਤੀ ਜਾਵੇ। ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ, ਸਮਾਨ ਆਸੇ ਬੰਨੇ ਰੱਖਿਆ, ਲਾਗੇ ਗੁਆਂਢੀਆਂ ਦੇ ਘਰਾਂ ਦੇ ਰੱਖਿਆ ਸੀ ਤੇ ਉਹਨਾਂ ਦੇ ਸਾਡੇ ਹੈਲਪ ਕੀਤੀ ਜਾਵੇ ਸਰਕਾਰ ਦੇ ਵੱਲੋਂ, ਇਹੀ ਬੇਨਤੀ ਹੈ ਜੀ ਸਾਡੀ।
ਤੇ ਮੈਂ ਸੁਣਿਆ ਜੀ ਸਰਪੰਚ ਵੀ ਹੈਲਪ ਕਰ ਰਹੇ ਨੇ ਤੁਹਾਡੇ ਪਿੰਡ ਦੇ ਤੇ ਤਰਪਾਲਾਂ ਤਰਪੂਲਾਂ ਲਿਆ ਕੇ ਦੇ ਰਹੇ ਨੇ।
ਹਾਂਜੀ ਹਾਂਜੀ, ਉਹਨਾਂ ਦੀ ਪੂਰੀ ਹੈਲਪ ਕਰਦੇ ਸਾਰੇ ਪਿੰਡ ਦੀ। ਤਰਪਾਲਾਂ ਉਹ ਕਿੰਨਾਂ ਦੇ ਕੱਚੇ ਮਕਾਨ, ਉਹਨਾਂ ਦੇ ਸਾਰੇ ਤਰਪਾਲਾਂ ਲਿਆ ਕੇ 3-4 ਦਿਨ ਹੋ ਗਏ ਉਹਨਾਂ ਨੂੰ ਲੱਗਿਆ ਨੂੰ, ਤੇ ਉਹ ਬਹੁਤ ਹੈਲਪ ਕਰਦੇ ਆ ਪਿੰਡ ਦੀ।
ਹਾਂਜੀ ਹਾਂਜੀ। ਤੇ ਤੁਹਾਡੇ ਮਕਾਨ 'ਚ ਕਿੱਦਾਂ ਵਾਹਵਾ ਤੇੜਾਂ ਆਈਆਂ ਹੋਈਆਂ ਜੀ?
ਹਾਂਜੀ ਹਾਂਜੀ, ਸਾਡੇ ਤੇੜ ਬਹੁਤ ਆਈ ਹੈ ਮਕਾਨ ਦੇ ਵਿੱਚ ਦੋਵੇਂ।
ਮਤਲਬ ਕੱਚੇ ਮਕਾਨ ਆ ਨਾ, ਤੇ ਮੀਂਹ ਦਾ ਕਰਕੇ ਤੇੜਾਂ ਆਈਆਂ।
ਹਾਂਜੀ, ਕੱਚੇ ਇਹਦੇ। ਹਾਂਜੀ, ਮੀਂਹ ਦਾ ਕਰਕੇ ਤੇੜਾਂ ਆਈਆਂ।
ਨਿੱਕੇ ਨਿੱਕੇ ਨਿਆਣੇ ਵੀ ਨਾਲ ਦੱਸਦੇ।
ਹਾਂਜੀ ਬਾਬੇ ਤੁਸੀਂ
ਇਹੋ ਗੱਲ ਆ, ਸਰਕਾਰ ਨੂੰ ਕਦੇ ਕੋਈ ਹੈਲਪ ਕਰੇ, ਸਾਡੇ ਨਿੱਕੇ ਨਿੱਕੇ ਨਿਆਣੇ ਆ, ਕੁੜੀਆਂ ਨਾਲ ਦੋ ਜਵਾਨ ਹੋਈਆਂ ਕੁੜੀਆਂ, ਅਸਲ ਮੁੰਡਾ, ਤਿੰਨ ਜਣੇ ਆ।
ਆ ਨਿਆਣੇ ਦਿਖਾਓ ਜੀ, ਨਿਆਣੇ।
ਅਸੀਂ ਕਿ ਮਿਹਨਤ ਕਰਨ ਵਾਲੇ ਬੰਦੇ, ਦਿਹਾੜੀਦਾਰ ਬੰਦੇ, ਅਸੀਂ ਕਿੱਥੋਂ ਇੰਨੇ ਪੈਸੇ ਚੁੱਕ ਕੇ ਲਾ ਲਾਂਗੇ?
ਹਾਂਜੀ,
ਸਾਡੀ ਤਾਂ ਫਰਿਆਦ ਇਹੋ ਹੀ, ਕੋਈ ਨਾ ਕੋਈ ਸਰਕਾਰ ਹੈਲਪ ਕਰੇ ਸਾਡੀ ਵੀ।
ਠੀਕ ਹੈ ਜੀ। ਤੇ ਪਿੰਡ ਵਾਲੇ ਬੰਦਿਆਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣੀ ਜੀ। ਤੇ ਆ ਭਾਜੀ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੀ। ਭਾਈ ਤੁਸੀਂ, ਤੁਹਾਡਾ ਕਹਿਣਾ ਜੀ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਸਰਕਾਰ ਨੂੰ?
ਹਾਂਜੀ ਹਾਂਜੀ, ਸਾਡਾ ਤਾਂ ਇਹ ਕਹਿਣਾ ਜੀ, ਇਹ ਗਰੀਬ ਬੰਦੇ ਆ, ਇਹਨਾਂ ਦੀ ਹੈਲਪ ਚਾਹੀਦੀ ਜ਼ਰੂਰ, ਜਿੰਨੀ ਵੀ ਹੋ ਸਕੇ ਉਨੀ ਕਰਨਾ।
ਹਾਂਜੀ ਹਾਂਜੀ। ਅੱਜ ਤੁਹਾਡੀ ਗੱਲਬਾਤ ਕਰਾ ਰਹੇ ਆ ਮਢਿਆਲੇ ਸਰਪੰਚ ਸਾਹਿਬ ਨਾਲ, ਤੇ ਉਹਨਾਂ ਦਾ ਕੀ ਕਹਿਣਾ ਜਿਹੜਾ ਥੱਲੇ ਪਾਣੀ ਆਇਆ, ਕਿੱਦਾਂ ਆਇਆ ਪਾਣੀ, ਉਹਨਾਂ ਦੇ ਬਾਰੇ ਗੱਲ ਕਰੀਏ। ਤੇ ਸਰਪੰਚ ਸਾਹਿਬ, ਜਿਹੜਾ ਪਾਣੀ ਆ ਰਿਹਾ ਥੱਲੇ, ਕਾਫੀ ਮੈਂ ਦੇਖਿਆ ਘਰ ਡੁੱਬੇ ਹੋਏ ਆ, ਇਹ ਪਾਣੀ ਕਿੱਧਰੋਂ ਆ ਰਿਹਾ? ਮੀਂਹ ਦਾ ਪਾਣੀ ਹੈ ਸਾਰਾ ਜੀ?
ਇਹ ਸਾਰਾ ਜਿਹੜਾ ਜੀ ਬਾਰਿਸ਼ ਦਾ ਹੀ ਪਾਣੀ ਆ, ਕਿਉਂਕਿ ਸਾਡੇ ਪਿੰਡ ਦਾ ਜਿਹੜਾ ਸਾਈਡ ਆ, ਬਲੰਦੇ ਵਾਲੀ ਸਾਈਡ ਆ, ਅਗਲੀ ਮਹਿਤਪੁਰ ਸਾਈਡ ਤੋਂ, ਇਹ ਸਾਰੀ ਸਾਈਡ ਜਿਹੜੀ ਹੈਗੀ ਨੀਵੀਂ ਆ। ਤੇ ਜੋ ਵੀ ਆਪਾਂ ਮਹੇੜੂ ਵਾਲੀ ਨਹਿਰ ਆ ਜਿਹੜੀ, ਉਹ ਤੋਂ ਪਿਛਲੇ ਪਿੰਡ ਬੂਹੀ ਪਿੰਡ, ਇਹਨਾਂ ਪਿੰਡਾਂ ਤੱਕ ਦਾ ਜਿਹੜਾ ਪਾਣੀ ਆ ਉਹ ਇੱਥੇ ਇਕੱਠਾ ਹੋ ਗਿਆ। ਪਿੰਡ ਦੇ ਚਾਰ ਚੁਫੇਰੇ ਪਾਣੀ ਇਕੱਠਾ ਹੋ ਗਿਆ। ਜਿਹੜੀ ਸਾਈਡ ਜਿਹੜੀ ਪੰਡੋਰੀ ਵਾਲੀ ਨਹਿਰ ਤੋਂ ਵੀ ਪਾਣੀ ਜਿਹੜਾ ਉਹ ਵੀ ਸਾਡੇ ਪਿੰਡ ਪਹੁੰਚਿਆ। ਇਹ ਸਾਰਾ ਪਾਣੀ ਜਿਹੜਾ ਇਕੱਠਾ ਹੋ ਕੇ ਇੱਥੇ ਹੁਣ ਇਸ ਵੇਲੇ ਸਾਡੇ ਬਹੁਤ ਜ਼ਿਆਦਾ ਖੇਤ ਜਿਹੜੇ ਆ ਜ਼ਿਮੀਂਦਾਰਾਂ ਦੇ, ਉਹ ਝੋਨੇ ਦੇ ਡੁੱਬ ਗਏ, ਗੰਨੇ ਦੇ ਡੁੱਬ ਗਏ ਆ। ਤੇ ਨਾਲ ਹੀ ਜਿਹੜੇ ਪਿੰਡ ਦੇ ਵਿੱਚ ਸਾਡੇ ਵਿਹੜੇ ਦੇ ਹੈਗੇ ਆ ਵਾਲਮੀਕ ਭਾਈਚਾਰੇ ਦੇ ਲੋਕ ਆ, ਉਹਨਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਤੇ ਬਹੁਤ ਛੱਤਾਂ ਜਿਹੜੀਆਂ ਕਈਆਂ ਦੇ ਤੇ ਘਰ ਡਿੱਗ ਵੀ ਪਏ। ਦੋ ਤਿੰਨ ਘਰ ਸਾਡੇ ਪਿੰਡ ਦੇ ਵਿੱਚ ਜਿਹੜੇ ਹੈਗੇ ਆ, ਕੰਧਾਂ ਡਿੱਗ ਪਈਆਂ ਸਾਈਡਾਂ ਤੋਂ।
ਤੇ ਨਾਲ ਹੀ ਜਿੱਦਾਂ ਇਹ ਵੀ ਲੜਕਾ ਤੁਸੀਂ ਦੇਖਿਆ ਇੱਥੇ ਜਿਹੜਾ ਇਹਦੇ ਘਰ ਦੇ ਉੱਤੋਂ ਯਾਨੀ ਕਿ ਛੱਤ ਡਿੱਗ ਪਈ, ਜਿਹਦੇ ਨਾਲ ਇਹ ਉੱਤੇ ਤਰਪਾਲ ਪਾਉਂਦਾ ਸੀ, ਡਿੱਗ ਕੇ ਇਹਦੇ ਸੱਟ ਲੱਗੀ ਆ। ਇਸ ਤਰ੍ਹਾਂ ਇਹਨਾਂ ਨੂੰ ਹੁਣ ਉੱਥੋਂ ਪਾਣੀ ਬਹੁਤ ਜ਼ਿਆਦਾ ਹੋਣ ਕਰਕੇ ਘਰ ਦੇ ਵਿੱਚ ਵੜਿਆ ਹੋਇਆ, ਨੀਵਾਂ ਸੀਗਾ ਘਰ, ਇਹਨਾਂ ਦਾ ਸਮਾਨ ਲੈ ਕੇ ਜਿਹੜਾ ਆਪਾਂ ਦੇਖ ਰਹੇ ਹਾਂ ਤੇ ਇੱਥੇ ਕੱਢ ਕੇ ਲਿਆਂਦਾ। ਹੋਰ ਵੀ ਦੋ ਤਿੰਨ ਘਰ ਆ ਜਿੱਦਾਂ ਡੇਰਿਆਂ ਤੋਂ ਕੱਢੇ ਆ ਬਾਹਰ। ਸਕੂਲ ਦੇ ਦੋ ਬਾਕੀ ਕਮਰੇ ਵੀ ਅਸੀਂ ਖਾਲੀ ਕੀਤੇ ਆ ਜੇ ਲੋੜ ਪੈਣ ਤੇ, ਤੇ ਹੋਰ ਵੀ ਜਿਹੜੇ ਇੱਥੇ ਆਣ ਕੇ ਰਹਿ ਸਕਦੇ ਆ, ਇਹਨਾਂ ਦਾ ਜ਼ਿਆਦਾ ਹਾਲਤ ਖਰਾਬ ਆ।
ਤੇ ਹੋਰ ਸਰਪੰਚ ਸਾਹਿਬ, ਜਿੱਦਾਂ ਮੈਂ ਦੇਖਿਆ ਵਾ ਤੇ ਕਾਫੀ ਮਕਾਨ ਮਤਲਬ ਚੋ ਵੀ ਰਿਹਾ, ਕਈਆਂ ਦੇ ਟੀੜਾਂ ਵੀ ਆਈਆਂ ਵਾ।
ਹੂੰ ਹੂੰ।
ਤੁਸੀਂ ਪ੍ਰਸ਼ਾਸਨ ਨੂੰ ਵੀ ਕੁਝ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਤੇ ਦੇਖੋ ਜੀ, ਪ੍ਰਸ਼ਾਸਨ ਤੇ ਜਿੱਥੇ ਇੰਨੀ ਜ਼ਿਆਦਾ ਹੜ੍ਹਾਂ ਦੀ ਮਾਰ ਆ ਉੱਥੇ ਨਹੀਂ ਉਹ ਲੋਕ ਰੋਣ ਡਏ, ਸਾਡੀ ਕਿਸੇ ਨੇ ਸਾਰ ਨਹੀਂ ਲਈ। ਅਸੀਂ ਤਾਂ ਇੱਥੇ ਆਪਣੇ ਤੌਰ ਤੇ ਅਸੀਂ ਆਪਣੇ NRI ਭਰਾਵਾਂ ਦੀ ਮਦਦ ਨਾਲ, ਪਿੰਡ ਦੇ ਲੋਕਾਂ ਦੀ ਮਦਦ ਨਾਲ, ਜਿਹੜੇ ਚਲੋ ਜਿਹੜੇ ਇੰਨੇ ਕੁ ਜੋਗੇ ਹੈਗੇ ਕੋਈ ਹੈਲਪ ਕਰਨ ਯੋਗ, ਉਹਨਾਂ ਦੀ ਹੈਲਪ ਨਾਲ ਅਸੀਂ ਤਕਰੀਬਨ ਇੱਥੇ ਜਿੱਦਣ ਤੋਂ ਮੀਂਹ ਪੈਣ ਡਿਆ ਉਦੋਂ ਦੀਆਂ ਤਰਪਾਲਾਂ ਜਿਹੜੀਆਂ ਘਰਾਂ ਦੇ ਉੱਤੇ ਪਾਉਣ ਡਏ। ਉਹ ਅਸੀਂ ਤਕਰੀਬਨ 7-8 ਬੰਡਲ ਜਿਹੜੇ ਤਰਪਾਲ ਦੇ ਕੋਈ ਤਕਰੀਬਨ ਸਾਰੇ ਘਰਾਂ ਦੇ ਉੱਪਰ, ਛੱਤਾਂ ਦੇ ਉੱਪਰ ਉਹ ਪ੍ਰੋਵਾਈਡ ਕੀਤੀਆਂ। ਹੋਰ ਜੇ ਕਿਸੇ ਨੂੰ ਲੋੜ ਹੈ ਟਰੈਕਟਰ ਟਰਾਲੀ ਨਾਲ ਸਮਾਨ ਲੈ ਕੇ ਆਉਣ ਦਾ ਜਾਂ ਹੋਰ ਜੋ ਵੀ ਸਾਡੇ ਕੋਲ ਹੋ ਸਕਦਾ, ਅਸੀਂ ਆਪ ਖੁਦ ਆਪਣੀ ਮਦਦ ਆਪ ਹੀ ਯਾਨੀ ਕਿ ਭਰਾਵਾਂ ਦੀ, ਆਪਣੇ ਭੈਣਾਂ ਭਰਾਵਾਂ ਦੀ ਜਿਹੜੀ ਉਹ ਕਰ ਰਹੇ ਹਾਂ। ਤੇ ਪ੍ਰਸ਼ਾਸਨ ਵੱਲੋਂ ਕੋਈ ਮਦਦ ਅੱਜ ਤੱਕ ਨਾ ਆਈ ਹੈ ਤੇ ਨਾ ਹੀ ਕੋਈ ਆਸ ਹੀ ਕਰਦੇ ਹਾਂ, ਕਿਉਂਕਿ ਸਾਡੇ ਨਾਲੋਂ ਜ਼ਿਆਦਾ ਦੁਖੀ ਲੋਕ ਆ।